ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਵਿੱਚ ਰਹਿਣ ਵਾਲੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਲਈ ਰੱਬ ਦਾ ਰੇਡੀਓ ਗੁਰਬਾਣੀ ਚੈਨਲ ਅਰਜ਼ੋਈਆਂ ਕਰਦਾ ਹੈ ਕਿ ਆਪ ਸਾਰਿਆਂ ਨੂੰ ਲੱਖੋ ਲੱਖ ਖੁਸ਼ੀਆਂ ਮਿਲਣ ਜੀ। ਸੋ ਸੰਗਤ ਜੀ, ਕਿਸਮਤ ਦੇ ਹਾਰੇ ਹੋਏ ਨੂੰ ਗੁਰੂ ਰਾਮਦਾਸ ਜੀ ਆਪ ਪਾਲਦੇ, ਜਿਸ ਨੂੰ ਕੋਈ ਢੋਈ ਨਾ ਦੇ ਉਸ ਨੂੰ ਗੁਰੂ ਰਾਮਦਾਸ ਜੀ ਆਪ ਸੰਭਾਲਦੇ। ਕਿਉਂ ਫਿਕਰਾਂ ਵਿੱਚ ਤੁਰਿਆ ਫਿਰਦਾ ਹੈ? ਸਭ ਦੇ ਕਾਜ ਗੁਰੂ ਰਾਮਦਾਸ ਜੀ ਆਪ ਸਵਾਰਦੇ। ਸੋ ਸੰਗਤ ਜੀ, ਮਨੁੱਖ ਸੇਵਾ ਸਿਮਰਨ ਕਰਨ ਵਾਲਾ ਹੋਵੇ ਤੇ ਸਭ ਕੁਝ ਆਪੇ ਬਣ ਜਾਂਦਾ। ਜੇ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਏ ਤੇ ਖੋਟਾ ਸਿੱਕਾ ਵੀ ਚੱਲ ਜਾਂਦਾ। ਘਬਰਾਇਆ ਨਾ ਕਰੋ। ਬੱਤੀ ਦੰਦਾਂ ਹੇਠ ਜਿਬ ਨੂੰ ਬਚਾਉਂਦਾ ਹੈ, ਹਾਥੀ ਦੇ ਪੈਰਾਂ ਹੇਠ ਕੀੜੀ ਆਉਂਦੀ ਹੈ ਉਹਨੂੰ ਬਚਾਉਂਦਾ ਹੈ, ਤੇਰੇ ਸੁੱਤੇ ਪਏ ਦੇ ਸਾਹ ਚਲਾਉਂਦਾ ਤੇ ਤੇਰੇ ਪਰਿਵਾਰ ਦੀ ਲਾਜ ਨਹੀਂ ਰੱਖੇਗਾ, ਤੇਰਾ ਕਾਰੋਬਾਰ ਨਹੀਂ ਚਲਾਏਗਾ, ਤੇਰੇ ਪਰਿਵਾਰ ਦੀ ਰੱਖਿਆ ਨਹੀਂ ਕਰੇਗਾ? ਘਬਰਾਇਆ ਨਾ ਕਰੋ, ਆਸ ਤੇ ਅਰਦਾਸ ਨਾ ਛੱਡੋ। ਲੋਕੀ ਖੇਡ ਖੇਡਣਾ ਜਾਣਦੇ ਨੇ ਤੇ ਉਹ ਜੋ ਹਰਮੰਦਰ ਸਾਹਿਬ ਬੈਠਾ ਹੈ ਨਾ, ਉਹ ਖੇਡ ਬਦਲਣਾ ਜਾਣਦਾ ਹੈ। ਸੋ ਸੰਗਤ ਜੀ, ਵਾਹਿਗੁਰੂ ਤੇ ਰੱਖ ਭਰੋਸਾ, ਆਸ ਨਾ ਛੱਡੀ, ਸਾਰੇ ਦੁੱਖ ਦੂਰ ਹੋਣਗੇ, ਵਿਸ਼ਵਾਸ ਨਾ ਛੱਡੀ। ਸੋ ਸੰਗਤ ਜੀ, ਆਪ ਸਾਰਿਆਂ ਦੀ ਕਿਰਪਾਲਤਾ ਸਦਕਾ ਇੱਕ ਵਾਰ ਫਿਰ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਸ਼ਹੀਦੀ ਅਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ ਅੰਮ੍ਰਿਤ ਵੇਲੇ ਦੇ ਹੀਰੇ, ਅੰਮ੍ਰਿਤ ਵੇਲੇ ਦੀ ਸੰਗਤਾਂ ਰਲ ਮਿਲ ਕੇ ਸੰਗਤੀ ਰੂਪ ਵਿੱਚ ਸ਼ਤਾਬਦੀ ਟ੍ਰੇਨ ਦੇ ਰਾਹੀਂ ਸਰਦਾਰ ਚਰਨਜੀਤ ਸਿੰਘ ਜੀ ਅਤੇ ਹੋਰ ਪ੍ਰਬੰਧਕ ਵੀਰਾਂ ਭੈਣਾਂ ਦੀ ਅਗਵਾਈ ਹੇਠ ਧੰਨ ਧੰਨ ਮਾਤਾ ਭਾਨੀ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਜਾ ਰਹੇ ਨੇ। ਆਪ ਸਾਰੇ ਲਈ ਖੁਸ਼ੀਆਂ ਮੰਗਣ ਜਾ ਰਹੇ ਨੇ, ਸੰਸਾਰ ਦਾ ਭਲਾ ਮੰਗਣ ਜਾ ਰਹੇ ਨੇ। ਅਸੀਸਾਂ ਬਖਸ਼ਣਾ ਕਿ ਯਾਤਰਾ ਨਿਰਵਿਘਨਤਾ ਪੂਰਵਕ ਸਫਲੀ ਹੋਵੇ ਜੀ, ਲੋੜ ਦੀ ਥੋੜ ਨਾ ਹੋਵੇ, ਬੀਜਿਆ ਹਰਿਆ ਹੋਵੇ, ਸਾਰੀ ਸੰਗਤਾਂ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਕੇ ਵਾਪਸ ਦਿੱਲੀ ਆਉਣ ਜੀ। ਸੋ ਸੰਗਤ ਜੀ, ਪੰਥ ਪ੍ਰਸਿੱਧ ਹਸਤੀਆਂ ਯਾਤਰਾ ਦੌਰਾਨ ਹਾਜ਼ਰੀਆਂ ਭਰ ਰਹੀਆਂ ਜੀ। ਕਰਤੇ ਦੀ ਕੀਰਤੀ ਕੀਰਤਨ ਦੇ ਰੂਪ ਰਾਹੀਂ ਕਰਕੇ ਗੁਰੂ ਚਰਨਾਂ ਨਾਲ ਸੰਗਤਾਂ ਨੂੰ ਜੋੜਨ ਲਈ ਇਸ ਵਾਰ ਪੰਥ ਪ੍ਰਸਿੱਧ ਹਸਤੀ ਸੰਗਤਾਂ ਦੇ ਹਰਮਨ ਪਿਆਰੇ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਅੰਮ੍ਰਿਤਸਰ ਵਾਲੇ ਹਾਜ਼ਰੀਆਂ ਭਰਾਂਗੇ। ਬਹੁਤ ਹੀ ਪਿਆਰੀ ਨਾਮ ਜਪਣ ਵਾਲੀ ਨਿਮਰਤਾ ਵਾਲੀ ਰੂਹ ਹੈ ਜੀ। ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਲਦਸਤੇ ਦੇ ਬਹੁਤ ਸੋਹਣੇ ਫੁੱਲ, ਸਾਡੇ ਦਿਲਾਂ ਦੀ ਧੜਕਣ, ਸਿਰਾਂ ਦੇ ਤਾਜ, ਸੰਗਤਾਂ ਦੇ ਹਰਮਨ ਪਿਆਰੇ, ਅੱਠੇ ਪਹਿਰ ਸਰਬੱਤ ਦਾ ਭਲਾ ਮੰਗਣ ਵਾਲੇ ਗਿਆਨੀ ਲੋਕਿੰਦਰ ਸਿੰਘ ਜੀ ਹਾਜ਼ਰੀਆਂ ਭਰ ਰਹੇ ਨੇ। ਜਿੱਥੇ ਗਿਆਨੀ ਜੀ ਹਾਜ਼ਰੀਆਂ ਭਰ ਰਹੇ ਨੇ, ਉੱਥੇ ਹੀ ਅਰਜ਼ੋਈਆਂ ਵੀ ਕਰ ਰਹੇ ਨੇ ਕਿ ਹੰਕਾਰ ਵੀ ਅੰਦਰ ਏ, ਨਿਰੰਕਾਰ ਵੀ ਅੰਦਰ ਏ, ਕਾਮ ਵੀ ਅੰਦਰ ਏ ਤੇ ਰਾਮ ਵੀ ਅੰਦਰ ਏ। ਚਾਹੁੰਦੇ ਹੋ ਸਾਰੇ ਦੁੱਖ ਦੂਰ ਹੋ ਜਾਣ ਤੇ ਨਾਮ ਜਪ ਲਓ, ਕਿਉਂਕਿ ਨਾਮ ਵੀ ਅੰਦਰ ਏ। ਤੇ ਆਓ ਸੰਗਤ ਜੀ, ਪੰਥ ਪ੍ਰਸਿੱਧੀ ਪੰਥ ਪ੍ਰਸਿੱਧ ਹਸਤੀਆਂ ਪਾਸੋਂ ਅਸੀਂ ਵੱਡਮੁੱਲੇ ਵਿਚਾਰ ਸਰਵਨ ਕਰਾਂਗੇ ਜੀ। ਸਭ ਤੋਂ ਪਹਿਲੇ ਗਿਆਨੀ ਲੋਕਿੰਦਰ ਸਿੰਘ ਜੀ, ਅਗਲੀ ਮਿੱਠੀ ਤੇ ਪਿਆਰੀ ਆਵਾਜ਼ ਗਿਆਨੀ ਲੋਕਿੰਦਰ ਸਿੰਘ ਜੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਹਮਰੀ ਵਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਐਸੇ ਦੀਨਾ ਬੰਧੂ ਦੀਨ ਦਿਆਲ, ਸੋਢੀ ਸੁਲਤਾਨ ਗੁਰੂ ਰਾਮਦਾਸ ਪਿਤਾ। ਧੰਨ ਧੰਨ ਮਾਤਾ ਭਾਨੀ ਜੀ ਦੇ ਗ੍ਰਹਿ ਵਿਖੇ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਗੁਰੂ ਕੀਆਂ ਸੰਗਤਾਂ ਜਥੇਦਾਰ ਸਰਦਾਰ ਚਰਨਜੀਤ ਸਿੰਘ ਜੀ ਦੀ ਅਗਵਾਈ ਹੇਠ ਸ਼ਤਾਬਦੀ ਟ੍ਰੇਨ ਰਾਹੀਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਦਰਸ਼ਨਾਂ ਵਾਸਤੇ ਜਾ ਰਹੀਆਂ ਨੇ। ਸਤਿਗੁਰੂ ਕਿਰਪਾ ਕਰਨ, ਸਭਨਾਂ ਦੀ ਲਾਜ ਰੱਖਣ। ਜੋ ਜੋ ਭਾਵਨਾਵਾਂ ਲੈ ਕੇ ਗੁਰੂ ਕੀਆਂ ਸੰਗਤਾਂ ਸਤਿਗੁਰ ਦੇ ਦਰ ਤੇ ਚੱਲੀਆਂ ਨੇ, ਸਤਿਗੁਰ ਸਭਨਾਂ ਦੀਆਂ ਝੋਲੀਆਂ ਭਰਨ, ਕਿਉਂਕਿ ਸਤਿਗੁਰ ਦਾ ਬਿਰਦ ਹੈ ਕਿ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਏ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸੰਭਾਰੈ। ਇਹ ਗੁਰੂ ਰਾਮਦਾਸ ਪਾਤਸ਼ਾਹ ਦਾ ਬਿਰਦ ਹੈ ਕਿ ਆਪਣੇ ਸੇਵਕਾਂ ਨੂੰ ਬੜੇ ਜੀ ਨਾਲ, ਜਿਵੇਂ ਇੱਕ ਮਾਤਾ ਆਪਣੇ ਬੱਚੇ ਨੂੰ ਬੜੇ ਪਿਆਰ ਨਾਲ ਪਾਲਦੀ ਹੈ, ਪਲੋਸਦੀ ਹੈ, ਵੱਡਾ ਕਰਦੀ ਹੈ ਹਰ ਪ੍ਰਕਾਰ ਤੋਂ, ਇਸੇ ਤਰ੍ਹਾਂ ਸਤਿਗੁਰ ਦਾ ਬਿਰਦ ਹੈ ਆਪਣੇ ਬੱਚਿਆਂ ਦੀ ਲਾਜ ਰੱਖਦੇ ਨੇ, ਹਮੇਸ਼ਾ ਹਰ ਪ੍ਰਕਾਰ ਸਹਾਈ ਹੁੰਦੇ ਨੇ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਆਪ ਜੀ ਦੇ ਚਰਨਾਂ ਵਿੱਚ ਇਹੋ ਹੀ ਬੇਨਤੀਆਂ ਕਿ ਗੁਰੂ ਰਾਮਦਾਸ ਰਾਖੋ ਸ਼ਰਨਾਈ, ਆਪਣੀਆਂ ਸੰਗਤਾਂ ਨੂੰ ਹਮੇਸ਼ਾ ਹੀ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣਾ, ਆਪਣੇ ਦਰ ਦਰਬਾਰ ਦੀ ਹਾਜ਼ਰੀ ਭਰਨ ਦਾ ਇਹ ਬਲ ਉਦਮ ਜੋ ਆਪ ਜੀ ਨੇ ਆਪਣੀਆਂ ਸੰਗਤਾਂ ਨੂੰ ਬਖਸ਼ਿਆ ਹੋਇਆ ਬਖਸ਼ੀ ਰੱਖਣਾ, ਤਾਂ ਕਿ ਆਪ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਆਪ ਜੀ ਦੇ ਦਰੋਂ ਨਾਮ ਦੀ ਖੈਰ ਪਵਾ ਕੇ ਆਪਣੇ ਜੀਵਨ ਨੂੰ ਸਫਲਾ ਕਰ ਸਕਣ। ਗਰੀਬ ਨਿਵਾਜ ਕਿਰਪਾ ਕਰਨੀ, ਆਪ ਜੀ ਦੇ ਚਰਨਾਂ ਦਾ ਸਹਾਰਾ ਲੈ ਕੇ ਇਹ ਸੰਗਤਾਂ ਹਰ ਮਹੀਨੇ ਆਪ ਜੀ ਦੇ ਦਰਸ਼ਨ ਦੀਦਾਰ ਵਾਸਤੇ ਜਾਂਦੀਆਂ ਨੇ। ਆਪ ਜੀ ਨੇ ਕਿਰਪਾ ਕਰਨੀ, ਸਭਨਾਂ ਦੀਆਂ ਝੋਲੀਆਂ ਭਰ ਦੇਣੀਆਂ, ਹਰ ਪ੍ਰਕਾਰ ਸਹਾਈ ਹੋਣਾ, ਰੱਖਿਆ ਕਰਨੀ, ਸਭਨਾਂ ਦੇ ਕਾਰਜ ਸਵਾਰਨੇ, ਕਿਉਂਕਿ ਆਪ ਜੀ ਦਾ ਬਿਰਦ ਹੈ ਸਤਿਗੁਰੂ ਕਿ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਸਤਿਗੁਰੂ ਆਪਣੀਆਂ ਸਮੁੱਚੀਆਂ ਸੰਗਤਾਂ ਦੇ ਕਾਰਜ ਸਵਾਰਨਾ, ਚਰਨਾਂ ਦਾ ਪਿਆਰ ਬਖਸ਼ਣਾ। ਗਰੀਬ ਨਿਵਾਜ ਜੋ ਸੰਗਤਾਂ ਤਨ ਮਨ ਧਨ ਨਾਲ ਸੇਵਾਵਾਂ ਨਿਭਾ ਰਹੀਆਂ ਨੇ, ਸਭਨਾਂ ਦੀਆਂ ਸੇਵਾਵਾਂ ਆਪਣੇ ਦਰ ਤੇ ਪ੍ਰਵਾਨ, ਤੇ ਇਸੇ ਤਰ੍ਹਾਂ ਅਗਾਂਹ ਵੀ ਸੇਵਾ ਕਰਨ ਦਾ ਬਲ ਬਖਸ਼ਣਾ। ਕਰੋ ਕਿਰਪਾ ਸ਼ੀਸ਼ਾਂ ਦਿਓ ਦਾਤਾ ਜੀ, ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰ ਸਭਨਾਂ ਦਾ ਭਲਾ ਕਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਚਹੁ ਕੰਚਨ ਭਇਓ ਸ਼ਬਦ ਗੁਰ ਸ਼ਰਵਣੈ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ। ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਨਕ ਕਰੈ ਗਿਆਨ ਗੁਰ ਕਹਿਓ ਵਿਚਾਰੈ। ਕਾਠੋ ਸ੍ਰੀਖੰਡ ਸਤਿਗੁਰ ਕੀਓ, ਦੁਖ ਦਰਿਦਰ ਤਿਨ ਕੇ ਗਏ। ਸਤਿਗੁਰ ਚਰਨ ਜਿਨ ਪਰਸਿਆ, ਸੇ ਪਸ ਪ੍ਰੇਤ ਸੁਰ ਨਰ ਭਏ। ਐਸੇ ਦੀਨ ਦਿਆਲ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ ਸੋਢੀ ਸੁਲਤਾਨ ਸਾਹਿਬ ਜੀ ਦੀ ਬਖਸ਼ਿਸ਼ ਮਿਹਰ ਸਦਕਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਆਪ ਪੰਥ ਦੇ ਗੁਰਸਿੱਖਾਂ ਦੇ ਸੰਗਤ ਦੇ ਹਰਮਨ ਪਿਆਰੇ ਬਹੁਤ ਹੀ ਪਿਆਰ ਭਰੀ ਵਾਲੀ ਸ਼ਖਸੀਅਤ ਸਰਦਾਰ ਚਰਨਜੀਤ ਸਿੰਘ ਜੀ ਅਤੇ ਸਮੂਹ ਜਥੇ ਵੱਲੋਂ ਉੱਦਮ ਉਪਰਾਲੇ ਦੇ ਤਹਿਤ ਹਰ ਮਹੀਨੇ ਜੋ ਮਹਾਨ ਇਹ ਜੋ ਜਥਾ ਹੈ ਸਤਿਗੁਰਾਂ ਦੇ ਚਰਨ ਪਰਸਣ ਵਾਸਤੇ ਦਿੱਲੀ ਤੋਂ ਅੰਮ੍ਰਿਤਸਰ ਵਿਖੇ ਜਾਂਦੇ ਹਨ। ਇਸ ਵਾਰ ਵੀ ਆਪ ਸੰਗਤਾਂ ਦੇ ਦੀਦਾਰ ਕਰਨ ਦਾ ਇਹਨਾਂ ਨਿਮਾਣਿਆਂ ਨੂੰ ਸੁਭਾਗ ਪ੍ਰਾਪਤ ਹੋਇਆ ਹੈ।
ਅਸੀਂ ਮੇਰੇ ਖਿਆਲ ਚੌਥੀ ਵਾਰ ਆਪ ਸੰਗਤਾਂ ਦੇ ਚਰਨ ਪਰਸ ਰਹੇ ਹਾਂ। ਬਹੁਤ ਵੱਡੀ ਬਖਸ਼ਿਸ਼ ਹੈ। ਮੈਂ ਕਈ ਵਾਰੀ ਸੋਚਦਾ ਹੁੰਨਾ ਕਿ ਇੰਨੀ ਬਜ਼ੁਰਗ ਅਵਸਥਾ ਦੇ ਵਿੱਚ ਤੁਰਨਾ ਵੀ ਔਖਾ ਹੋ ਜਾਂਦਾ ਹੈ, ਪਰ ਬੜੀ ਵੱਡੀ ਦਾਤ ਹੈ ਕਿ ਆਪ ਜੀ ਸਰਦਾਰ ਚਰਨਜੀਤ ਸਿੰਘ ਜੀ ਇਹ ਉੱਦਮ ਉਪਰਾਲਾ ਕਰਕੇ ਸੰਗਤਾਂ ਨੂੰ ਨਾਲ ਲੈ ਕੇ ਉੱਥੇ ਜਾਂਦੇ ਨੇ, ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਵਾਉਂਦੇ ਨੇ। ਸਭ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਹੈ ਸਾਰੀਆਂ ਸੰਗਤਾਂ ਦਾ। ਸੋ ਆਓ ਹੁਣ ਅਗਲੀਆਂ ਵਿਚਾਰਾਂ ਤੇ ਗੁਰੂ ਕੇ ਕੀਰਤਨ ਸਰਵਣ ਕਰਦੇ ਹਾਂ ਟ੍ਰੇਨ ਦੇ ਵਿੱਚ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ
ਖਾਲਸਾ ਵਾਹਿ। ਸੋ ਸੰਗਤ ਜੀ, ਆਪ ਜੀ ਨੇ ਵਡਮੁੱਲੇ ਵਿਚਾਰ ਸਰਵਣ ਕੀਤੇ ਜੀ ਪੰਥ ਪ੍ਰਸਿੱਧ ਹਸਤੀਆਂ ਪਾਸੋਂ। ਸੰਗਤ ਜੀ, ਸਰਦਾਰ ਚਰਨਜੀਤ ਸਿੰਘ ਜੀ, ਸਰਦਾਰ ਹਰਦੇਵ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ, ਹੰਨੀ ਵੀਰ ਜੀ, ਬੰਟੀ ਵੀਰ ਜੀ ਤੇ ਬਾਵਾ ਵੀਰ ਜੀ ਤੇ ਅਤ ਸਤਿਕਾਰਯੋਗ ਵੱਡੇ ਭੈਣ ਜੀ ਦੇਵਿੰਦਰ ਕੌਰ ਜੀ ਵੱਲੋਂ ਬੇਨਤੀ ਕਿ ਫਕੀਰ ਦਰਿਆ ਦੇ ਕੰਢੇ ਬੈਠਾ ਸੀ, ਕਿਸੇ ਨੇ ਪੁੱਛਿਆ ਕਿ ਬਾਬਾ ਕੀ ਸੋਚਦਾ ਹੈ? ਤੇ ਫਕੀਰ ਨੇ ਕਿਹਾ ਜੀ ਦਰਿਆ ਦਾ ਪਾਣੀ ਮੁੱਕ ਜਾਵੇ ਤੇ ਆਰਾਮ ਨਾਲ ਦਰਿਆ ਪਾਰ ਕਰ ਲਈਏ। ਨਹੀਂ ਬਾਬਾ, ਇਸ ਤਰ੍ਹਾਂ ਕੁਝ ਨਹੀਂ ਹੋਣਾ, ਬੇੜਾ ਤਿਆਰ ਹੈ, ਹੀਲਾ ਤੈਨੂੰ ਕਰਨਾ ਹੈ, ਵਸੀਲਾ ਸੱਚੇ ਪਾਤਸ਼ਾਹ ਜੀ ਨੇ ਬਣਨਾ ਹੈ, ਬੇੜੇ ਤੇ ਚੜ੍ਹ ਜਾ ਤੇ ਦਰਿਆ ਪਾਰ ਕਰ ਲੈ। ਉਸੇ ਤਰ੍ਹਾਂ ਸੰਗਤ ਜੀ, ਜ਼ਿੰਮੇਦਾਰੀਆਂ ਦਾ ਬੋਝ ਕਦੇ ਨਹੀਂ ਮੁੱਕਣਾ। ਕਦੇ ਬੱਚੇ ਛੋਟੇ ਨੇ, ਕਦੇ ਵਿਆਹੇ ਗਏ ਨੇ, ਇਹ ਜ਼ਿੰਮੇਦਾਰੀ ਦਾ ਬੋਝ ਕਦੇ ਨਹੀਂ ਮੁੱਕਣਾ। ਤੁਸੀਂ ਅਰਦਾਸ ਕਰੋ, ਗੁਰੂ ਰਾਮਦਾਸ ਜੀ ਦੇ ਦਰ ਤੇ ਪਹੁੰਚੋ, ਜ਼ਿੰਦਗੀ 'ਚ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਮੰਗੋ ਤੇ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਕੇ ਵਾਪਸ ਆਓ ਤੇ ਪਵਿੱਤਰ ਸਰੋਵਰ ਦੇ ਕੰਢੇ ਤੇ ਖੜ ਕੇ ਹੱਥ ਬੰਨ੍ਹ ਕੇ ਨਤਮਸਤਕ ਹੋਵੇ ਤੇ ਸਾਰੇ ਰਲ ਮਿਲ ਕੇ ਪੜੋ ਜੀ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਛਾੜ ਬਿਖੇ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ। ਸੋ ਸੰਗਤ ਜੀ, ਸੱਚੇ ਪਾਤਸ਼ਾਹ ਜੀ ਆਪ ਸਾਰਿਆਂ ਦੀ ਮਨੋਕਾਮਨਾਵਾਂ ਸੰਪੂਰਨ ਕਰਨ ਜੀ, ਲੋੜ ਦੀ ਥੋੜ ਨਾ ਹੋਵੇ, ਬੀਜਿਆ ਹਰਿਆ ਹੋਵੇ, ਬਾਜ਼ਾਰ ਸਮਾਜ ਅੰਦਰ ਸਾਰੀਆਂ ਸੰਗਤਾਂ ਦੀ ਲਾਜ ਸੱਚੇ ਪਾਤਸ਼ਾਹ ਜੀ ਆਪੇ ਰੱਖਣ, ਤੱਤੀਆਂ ਹਵਾਵਾਂ ਤੋਂ ਬਚਾਉਣ, ਠੰਡੀਆਂ ਹਵਾਵਾਂ ਚਲਾਉਣ ਜੀ। ਦੁਕਾਲੰਗ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸਾਡੇ ਹੱਥ ਸਤਿਕਾਰ ਔਰ ਸਤਿਕਾਰਯੋਗ ਕੈਲਵਿਨ ਵਾਲੇ ਸਰਦਾਰ ਜੀ ਸਰਦਾਰ ਮਨਮੋਹਨ ਸਿੰਘ ਜੀ ਦੇ ਸੁਪੁੱਤਰ ਜੀ ਪਹੁੰਚੇ ਜੀ, ਫਤਿਹ ਦੀ ਸਾਂਝ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਸਰਦਾਰ ਮਨਮੋਹਨ ਸਿੰਘ ਜੀ ਵੱਲੋਂ ਸੁਨੇਹਾ ਹੈ ਕਿ ਅੱਜ ਨਹੀਂ ਤੇ ਕੱਲ ਹੋਵਾਂਗੇ ਗੁਰੂ ਰਾਮਦਾਸ ਜੀ ਦੇ ਦਰ ਤੇ, ਸਾਰੇ ਮਸਲੇ ਹੱਲ ਹੋਣਗੇ। ਸੋ ਸੰਗਤ ਜੀ, ਆਪ ਸਾਰਿਆਂ ਦੇ ਲਈ ਸ਼ਹੀਦ ਸਿੰਘਾਂ ਦੇ ਚਰਨਾਂ 'ਚ ਅਰਜ਼ੋਈਆਂ ਜੈਕਾਰੇ ਦੇ ਰੂਪ ਵਿੱਚ ਕਿ ਆਪ ਸਾਰਿਆਂ ਨੂੰ ਲੱਖੋਂ ਲੱਖ ਖੁਸ਼ੀਆਂ ਮਿਲਣ ਜੀ। ਓਏ ਗੱਜ ਕੇ ਬੁਲਾਏ ਨਿਹਾਲ ਹੋ ਜਾਏ, ਫਤਿਹ ਪਾਏ, ਦੁਸ਼ਟਾਂ ਨੂੰ ਭਾਜਣਾ ਪਏ, ਬੈਰੀਆਂ ਨੂੰ ਝਟਕਾਏ, ਖਾਲਸੇ ਦੀ ਦੇਗ ਝੱਲੀ ਨਾ ਜਾਏ, ਕਲਗੀ ਵਾਲੇ ਮਨ ਨੂੰ ਭਾਏ ਸੋ ਨਿਹਾਲ।